ਵੀਰੇ, ਉਹਦੇ ਨਾਲ ਜਾੜ ਹੀ ਦੁਖਦੀ ਸੀਗੀ ਤੇ ਤੁਰ ਕੇ ਆਏ ਸੀ, ਵਧੀਆ ਅਸੀਂ ਦਾਖਲ ਕਰਾਇਆ ਤੇ ਉਦੋਂ ਬਾਅਦ ਚ ਨਹੀਂ ਜਮਾਂ ਵੀ ਬੋਲਿਆ ਜਦੋਂ ਦਾ ਆਪਰੇਸ਼ਨ ਕਰਤਾ ਇਹਨਾਂ ਨੇ।
ਜੀ। ਠੀਕ ਹੈ।
ਹਾਂ, ਤੋਰ ਕੇ ਵਧੀਆ ਲਿਆਈ ਆ ਮੈਂ ਤੇ ਉਦੋਂ ਬਾਅਦ ਚ ਇਹਨਾਂ ਨੇ ਸਾਨੂੰ ਮਰਿਆ ਹੀ ਫੜਾਇਆ ਇਹਨਾਂ ਨੇ।
ਮਤਲਬ ਦਿੱਕਤ ਇਕੱਲੀ ਜਾੜ ਦੇ ਵਿੱਚ ਸੀਗੀ?
ਹਾਂਜੀ, ਇਕੱਲੀ ਦਰਦ ਜਾੜ ਦੁਖੀ ਸੀ।
ਦੁਖਦੀ ਤਾਂ ਕਾਫੀ ਸਮੇਂ ਦੀ ਸੀ, ਗੋਲੀ ਗਾਲੀ ਲੈ ਛੱਡਦਾ ਸੀਗਾ, ਕੰਮ ਧੰਦੇ ਵਾਲਾ ਬੰਦਾ ਸੀਗਾ।
ਜੀ।
ਰਾਤ ਨੂੰ ਇਹਨਾਂ ਨੂੰ ਲੈ ਕੇ ਆਏ ਸੁਖਮਣੀ ਹਸਪੀਟਲ, ਆਪ ਦੋ ਪੈਦਲ ਚੱਲ ਕੇ ਆਇਆ ਵੀ ਚਲੋ ਦਵਾਈ ਲੈਣੇ ਆ। ਇਹਨਾਂ ਨੇ ਜੀ ਆਪਰੇਸ਼ਨ ਕਰਤਾ। ਉਸ ਤੋਂ ਬਾਅਦ ਤੇਈ ਨੂੰ ਆਪਰੇਸ਼ਨ ਕੀਤਾ, ਚੌਵੀ ਦਿਨ ਸਾਰਾ ਉਡੀਕ ਕੀਤੀ ਪਰਿਵਾਰ ਨੇ, ਹੁਣ ਹੋਸ਼ ਆਇਆ, ਹੁਣ ਹੋਸ਼ ਆਇਆ, ਨਹੀਂ ਆਇਆ। ਪਹਿਲਾਂ ਕਹਿੰਦੇ ਸੀ ਰਿਪੋਰਟਾਂ ਸਾਰੀਆਂ ਸਹੀ ਆ ਗਈਆਂ, ਇੱਕ ਘੰਟੇ ਬਾਅਦ ਹੀ ਇਹ ਗੱਲ ਕਹਿਣ ਲੱਗ ਪਏ ਵੀ ਮਰੀਜ਼ ਦੀ ਹਾਲਤ ਗੰਭੀਰ ਆ, ਇਹਨੂੰ ਲੈ ਜਾਓ।
ਇੱਥੋਂ ਵਾਲਾ ਡਾਕਟਰ ਸੁਖਮਣੀ ਹਸਪੀਟਲ ਵਾਲਾ।
ਹਾਂ, ਇੱਥੋਂ ਵਾਲਾ ਸੁਖਮਣੀ ਹਸਪੀਟਲ ਲਈ।
ਜਦੋਂ ਤੁਹਾਨੂੰ ਕਹਿੰਦੇ ਕਿ ਘਰੇ ਲੈ ਜਾਓ, ਉਦੋਂ ਹਾਲਾਤ ਕੀ ਸੀਗੇ ਉਹਨਾਂ ਦੇ?
ਹਾਂਜੀ, ਜਦੋਂ ਉਹਨਾਂ ਦੇ ਹਾਲਾਤ ਜਮਾਂ ਹੀ ਨਹੀਂ, ਬੋਲਿਆ ਹੀ ਨਹੀਂ ਗਾ ਜਦੋਂ ਆਪਰੇਸ਼ਨ ਕਰਤਾ, ਹਿੱਲਿਆ ਜੁੱਲਿਆ ਹੀ ਨਹੀਂ ਜੀ। ਇਹ ਤਾਂ ਲੱਤਾਂ ਬਾਹਾਂ ਉਹਨਾਂ ਦੀਆਂ ਬੰਨੀਆਂ ਪਈਆਂ ਸੀ ਤੇ ਅਸੀਂ ਕਿਹਾ ਵੀ ਅਸੀਂ ਵੇਖਣਾ, ਉਹ ਕਹਿੰਦੇ ਵੀ ਵੇਖਣ ਵਾਲਾ ਹੈ ਨਹੀਂ ਗਾ, ਇਹਦੀ ਹਾਲਾਤ ਬਾਹਲੀ ਮਾੜੀ ਆ ਤੇ ਵੀ ਇਹਨੂੰ ਦਵਾਈ ਦਿੱਤੀ ਵੀ ਆ, ਇਹਨੂੰ ਜਦੋਂ ਸੁਰਤ ਆ ਗਈ ਉਦੋਂ ਤੁਸੀਂ ਵੇਖ ਸਕਦੇ ਆ ਤੇ ਵੀ ਵੇਖਣਾ ਕੀ ਆ ਤੁਸੀਂ ਜੀ।
ਅੱਛਾ। ਹੂੰ। ਹੂੰ। ਠੀਕ ਹੈ। ਬੇਹੋਸ਼ੀ ਬੇਹੋਸ਼ੀ ਦੀ ਹਾਲਤ ਵਿੱਚ ਸੀ?
ਹਾਂ, ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਸੀਗਾ ਜੀ।
ਉੱਥੋਂ ਦੀ ਰਿਪੋਰਟ ਆਈ ਫਰੀਦਕੋਟ ਦੀ, ਉਹਨਾਂ ਨੇ ਜਦੋਂ ਸਾਡੇ ਕੋਲ ਆਇਆ ਦੋ ਟੱਕ ਲੱਗੇ ਹੋਏ ਸੀ ਮੂੰਹ ਤੇ, ਇਨਫੈਕਸ਼ਨ ਫੈਲੀ ਹੋਈ ਸੀ, ਜਾੜ ਕੱਢਣ ਲੱਗੇ ਇਹਨਾਂ ਨੇ ਖਿਆਲ ਨਹੀਂ ਰੱਖਿਆ ਗਾ, ਪਹਿਲਾਂ ਵੇਖੇ ਨਹੀਂ ਇਨਫੈਕਸ਼ਨ ਹੈਗੀ ਹੈ ਕਿ ਨਹੀਂ ਹੈਗੀ, ਉਹ ਦਿਮਾਗ 'ਚ ਚਲੀ ਗਈ, ਸਾਰੇ ਸਰੀਰ 'ਚ ਫੈਲ ਗਈ, ਜਿਹਦੇ ਕਾਰਨ ਉਹਦੀ ਮੌਤ ਹੋਈ। ਪਹਿਲੀ ਗੱਲ ਤਾਂ ਜੀ ਇੱਥੇ ਕੋਈ ਡੈਂਟਿਸਟ ਡਾਕਟਰ ਹੈ ਹੀ ਨਹੀਂਗਾ।
ਠੀਕ ਹੈ।
ਇਹਨਾਂ ਨੇ ਪਤਾ ਨਹੀਂ ਕਿਹੜੇ ਡਾਕਟਰ ਤੋਂ ਆਪਰੇਸ਼ਨ ਕਰਾਇਆ ਵਾ, ਕਿਵੇਂ ਕਰਾਇਆ ਵਾ, ਸਭ ਤੋਂ ਵੱਡਾ ਸਵਾਲ ਹੀ ਇਹ ਹੈ। ਅਸੀਂ ਸਮਝਦੇ ਹਾਂ ਵੀ ਇਹਨਾਂ ਦੀ ਲਾਪਰਵਾਹੀ ਕਾਰਨ ਹੀ ਉਹਦੀ ਜਾਨ ਗਈ।
ਕੋਈ ਜਾੜ ਦੀ ਸਰਜਰੀ ਨਹੀਂ ਹੋਈ ਜੀ।
ਅੱਛਾ, ਕੁਝ ਹੋਰ ਹੋਈ ਹੈ ਕੋਈ ਸਰਜਰੀ ਜਾੜ ਤੋਂ ਇਲਾਵਾ?
ਨਹੀਂ, ਸਰਜਰੀ ਨਹੀਂ ਜੀ, ਜਿਹੜਾ ਹੁਣ ਇਹਨਾਂ ਦੇ ਐਬਸੈਸ ਸੀਗਾ, ਜਿਹੜਾ ਉਹ ਰੇਸ਼ਾ ਭਰਿਆ ਹੋਇਆ ਹੈ, ਸਿਰਫ ਉਹ ਰੇਸ਼ਾ ਨਿਕਾਲਿਆ, ਹੋਰ ਕੁਝ ਨਹੀਂ ਹੋਇਆ।
ਜੀ। ਹਾਂਜੀ।
ਪਹਿਲੀ ਗੱਲ ਤਾਂ ਜਿਹੜਾ ਐਮ ਡੀ ਹੈ ਇੱਥੋਂ ਦਾ, ਉਹ ਥੋੜ੍ਹਾ ਚਿਰ ਪਹਿਲਾਂ ਮੋਬਾਇਲ ਸਰਵਿਸ ਕਰਦਾ ਸੀ, ਮੋਬਾਇਲ ਬਣਾਉਂਦਾ ਹੁੰਦਾ ਸੀ, ਵੇਚਦਾ ਹੁੰਦਾ ਸੀਗਾ, ਸਹੀ ਕਰਦਾ ਹੁੰਦਾ ਸੀਗਾ, ਹਰ ਮੋਬਾਇਲ ਰਿਪੇਅਰ ਦਾ ਕੰਮ ਕਰਦਾ ਸੀ।
ਹੂੰ। ਠੀਕ ਹੈ। ਮੋਬਾਇਲ ਰਿਪੇਅਰ ਦਾ ਕੰਮ।
ਉਸ ਤੋਂ ਬਾਅਦ ਉਹਦਾ ਪਤਾ ਨਹੀਂ ਸਾਨੂੰ ਤਾਂ ਕਿਵੇਂ ਦਾਅ ਲੱਗਾ ਅਤੇ ਉਹਨੇ ਡਾਕਟਰ ਰੱਖਣੇ ਸ਼ੁਰੂ ਕਰਤੇ, ਡਾਕਟਰ ਰੱਖ ਕੇ ਇਲਾਜ ਕਰਾਉਣਾ ਸ਼ੁਰੂ ਕਰਤਾ।
ਜੀ। ਹੂੰ।
ਹੁਣ ਤਾਂ ਉਹ ਖੁਦ ਕਹਿ ਵੀ ਇਹ ਰਿਹਾ ਵੀ ਇਹ ਮੇਰਾ ਬਿਜ਼ਨਸ ਆ, ਮੈਨੂੰ ਹੱਕ ਆ।
ਹੂੰ।
ਤੁਸੀਂ ਉਹਦੀ ਇੱਕ ਸ਼ਾਇਦ ਸਪੋਕਸਮੈਨ ਵਾਲਿਆਂ ਨੇ ਕੀਤੀ ਹੋਈ ਆ interview, ਉਹਦੇ 'ਚ ਉਹ ਸ਼ਰੇਆਮ ਕਹਿ ਰਿਹਾ ਵਾ ਮੇਰਾ ਤਾਂ ਜੀ ਬਿਜ਼ਨਸ ਆ ਅਤੇ ਮੈਂ ਬਿਜ਼ਨਸ ਕਰੂੰਗਾ।
ਜੀ। ਘਟਨਾ ਤੋਂ ਬਾਅਦ ਤੁਹਾਡੇ ਕੋਈ ਹਸਪਤਾਲ ਦੇ ਐਮਡੀ ਨਾਲ ਜਾਂ ਡਾਕਟਰ ਨਾਲ ਗੱਲਬਾਤ ਹੁੰਦੀ ਹੈ ਕਿ ਆਹ ਕੁਝ ਵਾਪਰ ਗਿਆ, ਉਹਨਾਂ ਦਾ ਕੀ ਕਹਿਣਾ ਫਿਰ ਤੁਹਾਡੇ ਨਾਲ?
ਦੇਖੋ ਉਸ ਤੋਂ ਬਾਅਦ ਕੀ ਹੁੰਦਾ ਵਾ, ਉਹ ਇਹਨਾਂ ਦਾ ਮੂੰਹ ਬੰਦ ਕਰਾਉਣ ਵਾਸਤੇ ਦੋ ਲੱਖ ਰੁਪਏ ਦੀ ਆਫਰ ਕਰਦੇ।
ਜੀ।
ਦੋ ਲੱਖ ਰੁਪਏ ਦਾ ਪੂਰਾ ਜ਼ੋਰ ਲਾਇਆ ਵੀ ਪਰਿਵਾਰ ਨੂੰ ਜੇ ਅਸੀਂ ਦੋ ਲੱਖ ਰੁਪਈਆ ਦੇ ਦਿੰਦੇ ਹਾਂ ਸਾਡੇ ਨਾਲ ਰਾਜੀਨਾਮਾ ਕਰ ਲਓ। ਕਹਿਣ ਦਾ ਭਾਵ ਕੀ ਇਸ ਤੋਂ, ਹਾਂ ਇਸ ਤੋਂ ਬਿਨਾਂ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਗੀ ਸਿਵਾਏ ਪੱਤਰਕਾਰਾਂ ਨੂੰ ਡਰਾਉਣ, ਜਥੇਬੰਦੀ ਦੇ ਉੱਤੇ ਹਾਈ ਕੋਰਟ ਦੇ ਵਿੱਚ ਅਰਜ਼ੀ ਲਾਉਣ ਤੋਂ ਬਿਨਾਂ ਹੋਰ ਕੁਛ ਨਹੀਂ।
ਜੀ। ਕਿ ਜੀ ਤੁਸੀਂ ਮਤਲਬ ਕਈ ਪੱਤਰਕਾਰਾਂ ਨੂੰ ਡਰਾ ਰਹੇ ਹੋ, ਜਥੇਬੰਦੀਆਂ ਨੂੰ ਨੋਟਿਸ ਭੇਜ ਕੇ ਕਿ ਆਵਾਜ਼ ਬੰਦ ਹੋ ਜਾਵੇ, ਦੋ ਲੱਖ ਰੁਪਏ ਦੀ ਆਫਰ ਵੀ ਦਿੱਤੀ ਹੈ ਪਰਿਵਾਰ ਨੂੰ ਕਿਸੇ ਰਾਹੀਂ ਤੁਸੀਂ।
ਬਿਲਕੁਲ ਨਹੀਂ ਜੀ, ਮੇਰੀ ਕੋਈ ਪਰਿਵਾਰ ਨਾਲ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੈ, ਨਾ ਮੈਂ ਪਰਿਵਾਰ ਨੂੰ ਅੱਜ ਤੱਕ ਕੋਈ ਗੱਲ ਪਹੁੰਚੀ ਮੇਰੀ, ਨਾ ਹੀ ਕੋਈ ਮੇਰੇ ਕੋਲ ਆਇਆ।
ਜੀ।
ਆ। ਇਹ ਲਾਪਰਵਾਹੀ ਇਹਨਾਂ ਨੇ ਇੱਕ ਮਸਲੇ 'ਚ ਨਹੀਂ ਵਰਤੀ। ਇੱਥੇ ਤੁਹਾਨੂੰ ਸੈਂਕੜੇ, ਸੇ ਮੈਂ ਸੋਚ ਬੜੇ ਜ਼ਿੰਮੇਵਾਰੀ ਨਾਲ ਕਹਿ ਰਿਹਾ, ਸੈਂਕੜੇ ਕੇਸ ਸਾਡੇ ਇਲਾਕੇ ਦੇ ਵਿੱਚ ਇਹੋ ਜਿਹੇ ਆ ਜਿਹੜੇ ਇਹਨਾਂ ਨੇ ਲਾਪਰਵਾਹੀ ਕਾਰਨ ਜਾਨਾਂ ਗਈਆਂ। ਪਰਿਵਾਰ ਦੇ ਹਾਲਤ ਗਰੀਬ ਤੋਂ ਅੱਤ ਗਰੀਬ ਕਹਿ ਸਕਦੇ ਆ ਬਈ, ਜੋ ਕਰਨੀ ਆ ਉਹੀ ਖਾਣੀ ਆ, ਜਿਹਦੇ ਕਰਕੇ ਸਾਰੇ ਪਿੰਡ ਨੇ ਨੇ ਜਿਹੜਾ ਵੀ ਇਲਾਜ ਕਰਾਇਆ, ਸੰਸਕਾਰ ਕੀਤਾ, ਭੋਗ ਪਾਇਆ, ਸਾਰਾ ਪਿੰਡ ਵਾਲਿਆਂ ਨੇ ਕੀਤਾ।
ਹੂੰ ਜੀ। Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਜੀਰਾ ਦਾ ਇੱਕ ਹਸਪਤਾਲ ਹੈ ਸੁਖਮਨੀ ਹਸਪੀਟਲ, ਸੁਪਰ ਸਪੈਸ਼ਲਿਸਟ, ਹਰ ਇੱਕ ਬਿਮਾਰੀ ਦਾ ਉੱਥੇ ਇਲਾਜ ਹੁੰਦਾ ਜਿੰਨੇ ਕੁ ਉਹਨਾਂ ਨੇ ਲਿਖੇ ਹੋਏ ਨੇ। ਉੱਥੇ ਇੱਕ ਵਿਅਕਤੀ ਜਾਂਦਾ ਹੈ ਆਪਣੀ ਜਾੜ ਦਾ ਇਲਾਜ ਕਰਵਾਉਣ, ਪਰ ਵਾਪਰਦਾ ਕੀ ਹੈ, ਉਸ ਵਿਅਕਤੀ ਦੀ ਕੁਝ ਦਿਨਾਂ ਬਾਅਦ ਮੌਤ ਹੋ ਜਾਂਦੀ ਹੈ। ਉਸ ਇਲਾਜ ਤੋਂ ਬਾਅਦ ਕੀ ਇਲਾਜ ਕੀਤਾ ਜਾਂਦਾ, ਕੀ ਪੂਰੀ ਕਹਾਣੀ ਹੈ? ਬੜੇ ਦਿਨਾਂ ਤੋਂ, ਲੰਮੇ ਦਿਨਾਂ ਤੋਂ ਇਹ ਰੌਲਾ ਚੱਲ ਰਿਹਾ, ਧਰਨੇ ਵੀ ਲੱਗੇ ਨੇ, ਹੋਰ ਬਹੁਤ ਵਿਵਾਦ ਹੋਇਆ ਹੋਇਆ ਉਸ ਹਸਪਤਾਲ ਨੂੰ ਲੈ ਕੇ। ਸਾਡੇ ਨਾਲ ਉਹ ਪਰਿਵਾਰ ਮੌਜੂਦ ਹੈ ਜਿਨ੍ਹਾਂ ਦਾ ਉਹ ਸ਼ਖਸ ਸੀ ਤੇ ਨਾਲ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਿਹੜੀ ਉਹ ਹਮਾਇਤ ਦੇ ਵਿੱਚ ਹੈ। ਪੂਰਾ ਮਾਮਲਾ ਜਾਣਦੇ ਹਾਂ। ਸਭ ਤੋਂ ਪਹਿਲਾਂ ਪਰਿਵਾਰ ਨਾਲ ਗੱਲ ਕਰਦੇ ਹਾਂ ਜੀ। ਮਤਲਬ ਕੀ ਮਾਮਲਾ ਸੀਗਾ ਪੂਰਾ?
ਮਾਮਲਾ ਵੀਰੇ ਉਹਦੇ ਨਾਲ ਜਾੜ ਹੀ ਦੁਖਦੀ ਸੀਗੀ ਤੇ ਤੁਰ ਕੇ ਆਏ ਸੀ, ਵਧੀਆ ਅਸੀਂ ਦਾਖਲ ਕਰਾਇਆ ਤੇ ਉਦੋਂ ਬਾਅਦ ਚ ਨਹੀਂ ਜਮਾਂ ਵੀ ਬੋਲਿਆ ਜਦੋਂ ਦਾ ਆਪਰੇਸ਼ਨ ਕਰਤਾ ਇਹਨਾਂ ਨੇ।
ਜੀ ਹੂੰ ਠੀਕ ਹੈ।
ਹਾਂ, ਤੋਰ ਕੇ ਵਧੀਆ ਲਿਆਈ ਆ ਮੈਂ ਤੇ ਉਦੋਂ ਬਾਅਦ ਚ ਇਹਨਾਂ ਨੇ ਸਾਨੂੰ ਮਰਿਆ ਹੀ ਫੜਾਇਆ ਇਹਨਾਂ ਨੇ।
ਮਤਲਬ ਦਿੱਕਤ ਇਕੱਲੀ ਜਾੜ ਦੇ ਵਿੱਚ ਸੀਗੀ?
ਹਾਂਜੀ, ਕੱਲੀ ਦਰਦ ਜਾੜ ਦੁਖੀ ਸੀ ਬਸ।
ਕੀ ਹੁੰਦਾ ਸੀਗਾ ਜਾੜ ਦੇ ਵਿੱਚ?
ਬਸ ਜਾੜ 'ਚ ਪੀੜ ਹੀ ਪੈਂਦੀ ਸੀ ਉਹਦੇ ਕੱਲੀ, ਤੇ ਕਹਿੰਦਾ ਸੀ ਮੇਰਾ ਆਪਰੇਸ਼ਨ ਕਰਾ ਦਿਓ।
ਠੀਕ ਹੈ। ਹੂੰ
ਅਸੀਂ ਇੱਥੇ ਆਣ ਕੇ ਆਪਰੇਸ਼ਨ ਕਰਾਤਾ, ਸਾਡੇ ਤੋਂ ਇਹਨਾਂ ਨੇ ਪੈਸੇ ਭਰਵਾ ਲਏ ਆ।
ਹੂੰ
ਫਿਰ ਸਾਨੂੰ ਕਹਿੰਦੇ ਕਹਿੰਦੇ ਵੀ ਦੂਜਾ ਇਹਨੂੰ ਵੀ ਐਂ ਲੈ ਜਾਓ।
ਹੂੰ
ਫਿਰ ਇਹਨਾਂ ਨੇ ਸਾਨੂੰ ਹੱਥ ਚੱਕ ਤੇ ਆ ਤੇ ਅਸੀਂ ਮਿੰਨਤ ਤਰਲਾ ਵੀ ਇਹਨਾਂ ਦਾ ਬਹੁਤ ਕੀਤਾ ਵੀ ਇਹਨੂੰ ਵਧੀਆ ਕਰਕੇ ਤੋਰੋ।
ਹੂੰ ਹੂੰ
ਫਿਰ ਅਸੀਂ ਪ੍ਰਧਾਨ ਨੂੰ ਸੱਦਿਆ, ਪ੍ਰਧਾਨ ਨੇ ਸਾਡੀ ਗੱਲ ਸੁਣੀ ਆ।
ਜੀ। ਅੱਛਾ, ਜਿਵੇਂ ਜਾੜ ਦੇ ਵਿੱਚ ਦਰਦ ਸੀਗਾ, ਜਾ ਕੇ ਕੀ ਗੱਲਬਾਤ ਹੁੰਦੀ ਹਸਪਤਾਲ ਨੂੰ, ਕੀ ਦੱਸਦੇ ਹੋ ਤੇ ਅੱਗੋਂ ਕੀ ਕਹਿੰਦੇ ਨੇ ਉਹ?
ਹਾਂਜੀ। ਉਹ ਕਹਿੰਦੇ ਜੀ ਦੂਜਾ, ਉਹ ਕਹਿੰਦੇ ਵੀ ਵਧੀਆ ਠੀਕ ਹੋ ਜਾਊਗਾ ਸਾਨੂੰ ਕਹਿੰਦੇ।
ਹੂੰ
ਸਾਡੇ ਤੋਂ ਪੈਸੇ ਭਰਾ ਲਏ ਆ ਸਾਰਾ ਕੁਛ, ਤਿੰਨ ਮੇਰੀਆਂ ਧੀਆਂ, ਤਿੰਨ ਮੇਰੀਆਂ ਗੁੱਡੀਆਂ ਵਾ ਜੀ।
ਕਿੰਨ ਕਿੰਨੇ ਉਦੋਂ ਪੈਸੇ ਕਿੰਨੇ ਭਰਾਏ ਗਏ ਤੁਹਾਡੇ ਤੋਂ?
ਪੈਸੇ ਮੇਰੇ ਤੋਂ ਤਿੰਨ ਭਰਾਇਆ ਗਿਆ ਵਾ।
ਤਿੰਨ ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਮੈਂ ਆਪਦੇ ਹੱਥੀਂ ਭਰੇ ਆ ਪੈਸੇ।
ਠੀਕ ਹੈ। ਅੱਛਾ, ਕਹਿੰਦੇ ਕਿ ਜਾੜ ਕੱਢਣੀ ਪੈਣੀ ਹੈ।
ਹਾਂਜੀ, ਤੇ ਕਹਿੰਦੇ ਆਪਰੇਸ਼ਨ ਕਰਾਉਣਾ ਪਊਗਾ ਵੀ ਮੂੰਹ ਦੀ ਸਰਜਰੀ ਕਰਾ ਕੇ ਲਿਆਓ।
ਹੂੰ
ਮੂੰਹ ਦੀ ਸਰਜਰੀ ਅਸੀਂ ਕਰਾ ਕੇ ਲਿਆਂਦੀ, ਪੰਜ ਹਜ਼ਾਰ ਅਸੀਂ ਉੱਥੇ ਦਿੱਤਾ।
ਅੱਛਾ।
ਤੇ ਮੁੜ ਕੇ ਆ ਜਿਹੜੀ ਨਹੀਂ ਕਰਾਈ ਗਈ ਗੀ, ਇਹਨਾਂ ਨੇ ਬਿਨਾਂ ਆਪਰੇਸ਼ਨ ਮਤਲਬ ਉਹਦੇ ਤੋਂ ਕਰਾਇਆ ਗਿਆ ਆਪਰੇਸ਼ਨ।
ਹੂੰ ਠੀਕ ਹੈ।
ਹਾਂਜੀ।
ਮਤਲਬ ਕਿੱਦਣ ਤੁਹਾਨੂੰ ਕਹਿਤਾ ਕਿ ਇਹਨਾਂ ਨੂੰ ਲੈ ਜਾਓ ਉੱਥੋਂ, ਉਸੇ ਦਿਨ ਜਾਂ ਅਗਲੇ ਦਿਨ?
ਨਹੀਂ, ਅਗਲੇ ਦਿਨ ਕਿਹਾ ਜੀ ਸਾਨੂੰ।
ਅੱਛਾ, ਅਗਲੇ ਦਿਨ ਕਹਿਤਾ।
ਹਾਂਜੀ।
ਜਦੋਂ ਤੁਹਾਨੂੰ ਕਹਿੰਦੇ ਕਿ ਘਰੇ ਲੈ ਜਾਓ, ਉਦੋਂ ਹਾਲਾਤ ਕੀ ਸੀਗੇ ਉਹਨਾਂ ਦੇ?
ਹਾਂਜੀ, ਜਦੋਂ ਉਹਨਾਂ ਦੇ ਹਾਲਾਤ ਜਮਾਂ ਹੀ ਨਹੀਂ, ਬੋਲਿਆ ਹੀ ਨਹੀਂ ਗਾ ਜਦੋਂ ਆਪਰੇਸ਼ਨ ਕਰਤਾ, ਹਿੱਲਿਆ ਜੁੱਲਿਆ ਹੀ ਨਹੀਂ ਜੀ। ਇਹ ਤਾਂ ਲੱਤਾਂ ਬਾਹਾਂ ਉਹਨਾਂ ਦੀਆਂ ਬੰਨੀਆਂ ਪਈਆਂ ਸੀ।
ਅੱਛਾ।
ਤੇ ਅਸੀਂ ਕਿਹਾ ਵੀ ਅਸੀਂ ਵੇਖਣਾ, ਉਹ ਕਹਿੰਦੇ ਵੀ ਵੇਖਣ ਵਾਲਾ ਹੈ ਨਹੀਂ ਗਾ, ਇਹਦੀ ਹਾਲਾਤ ਬਾਹਲੀ ਮਾੜੀ ਆ ਤੇ ਵੀ ਇਹਨੂੰ ਦਵਾਈ ਦਿੱਤੀ ਵੀ ਆ ਤੇ ਇਹਨੂੰ ਜਦੋਂ ਸੁਰਤ ਆ ਗਈ ਉਦੋਂ ਤੁਸੀਂ ਵੇਖ ਸਕਦੇ ਆ।
ਹੂੰ ਹੂੰ ਠੀਕ ਹੈ।
ਤੇ ਵੇਖਣਾ ਕੀ ਆ ਤੁਸੀਂ ਜੇ।
ਬੇਹੋਸ਼ੀ ਬੇਹੋਸ਼ੀ ਦੀ ਹਾਲਤ ਵਿੱਚ ਸੀ?
ਹਾਂ, ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਸੀਗਾ ਜੀ।
ਹੂੰ ਠੀਕ ਹੈ।
ਆਈਂ ਫੜਾਇਆ ਸਾਨੂੰ ਇਹਨਾਂ ਨੇ ਬੇਹੋਸ਼ੀ ਦੀ ਹਾਲਤ 'ਚ ਜੀ।
ਹੂੰ ਉਸ ਤੋਂ ਬਾਅਦ ਕਿੱਥੇ ਲੈ ਕੇ ਜਾਂਦੇ ਹੋ ਉਹਨਾਂ ਨੂੰ?
ਉਦੋਂ ਬਾਅਦ ਚ ਅਸੀਂ ਫਰੀਦਕੋਟ ਲੈ ਜਾਂਦੇ ਹਾਂ ਜੀ।
ਠੀਕ ਹੈ।
ਹਾਂਜੀ, ਉਦੋਂ ਪ੍ਰਧਾਨ ਨੂੰ ਅਸੀਂ ਸੱਦਿਆ, ਅਸੀਂ ਕਿਹਾ ਪ੍ਰਧਾਨ ਨੂੰ ਫਿਰ ਬਾ- ਗੱਲਬਾਤ ਕੀਤੀ, ਅਸੀਂ ਕਿਹਾ ਵੀ ਇਹ ਕਹਿੰਦੇ ਫਰੀਦਕੋਟ ਹੁਣ ਲੈ ਜਾਓ ਚੱਕ ਕੇ, ਤੇ ਵੀ ਉਹਨਾਂ ਹਾਲਤ ਚ ਇਹੋ ਜਿਹੀ ਚ ਅਸੀਂ ਕਿਵੇਂ ਲੈ ਜਾਈਏ ਚੱਕ ਕੇ।
ਹੂੰ ਹੂੰ ਬਿਲਕੁਲ। ਹਾਂ ਹਾਂ ਬਾਈ ਜੀ, ਕੀ ਜਿਹੜਾ ਮਾਮਲਾ ਆ, ਜਿਵੇਂ ਕਹਿੰਦੇ ਕਿ ਜਾੜ ਦੇ ਵਿੱਚ ਦਰਦ ਹੋ ਰਿਹਾ ਸੀਗਾ ਪਰ ਬੰਦਾ ਮਾਰ ਕੇ ਫੜਾਤਾ, ਇਹ ਕੀ ਮਾਮਲਾ ਕੀ ਹੈ?
ਹਾਂਜੀ।
ਮਤਲਬ ਐਡਾ ਕਿੱਡਾ ਕਿਹੜਾ ਆਪਰੇਸ਼ਨ ਕਰਤਾ ਜਿਹੜਾ ਮਤਲਬ ਜਾੜ ਦੇ ਵਿੱਚ ਦਰਦ ਹੋਵੇ ਤੇ ਬੰਦਾ ਮਰ ਜਾਵੇ?
ਦੇਖੋ, ਜਰਨੈਲ ਸਿੰਘ ਬਾਈ ਤਰੀਕ ਨੂੰ, ਬਾਈ ਮਈ ਨੂੰ ਰਾਤ ਨੂੰ ਇਹਨਾਂ ਦੀ ਜਾੜ 'ਚ ਦਰਦ ਵੱਧ ਜਾਂਦਾ ਵਾ।
ਜੀ ਹੂੰ
ਕਈ ਦੁਖਦੀ ਤਾਂ ਕਾਫੀ ਸਮੇਂ ਦੀ ਸੀ, ਗੋਲੀ ਗਾਲੀ ਲੈ ਛੱਡਦਾ ਸੀਗਾ, ਕੰਮ ਧੰਦੇ ਵਾਲਾ ਬੰਦਾ ਸੀਗਾ।
ਜੀ ਹੂੰ
ਰਾਤ ਨੂੰ ਇਹਨਾਂ ਨੂੰ ਲੈ ਕੇ ਆਏ ਸੁਖਮਣੀ ਹਸਪੀਟਲ, ਆਪ ਦੋ ਪੈਦਲ ਚੱਲ ਕੇ ਆਇਆ ਵੀ ਚਲੋ ਦਵਾਈ ਲੈਂਦੇ ਆ।
ਹੂੰ ਹੂੰ
ਇਹਨਾਂ ਨੇ ਕਿਹਾ ਵੀ ਤੈਨੂੰ ਇੱਥੇ ਰਹਿਣਾ ਪਊਗਾ, ਦਰਦ ਫਿਰ ਘਟੂਗੀ। ਚਲੋ ਦਾਖਲ ਕਰ ਲਿਆ।
ਜੀ
ਸੁਬਾਹ ਇਹ ਕਹਿੰਦੇ ਪਰਿਵਾਰ ਨੂੰ ਵੀ ਇਹਨਾਂ ਦਾ ਤਾਂ ਆਪਰੇਸ਼ਨ ਕਰਨਾ ਪੈਣਾ ਵਾ, ਸਰਜਰੀ ਕਰਨੀ ਪੈਣੀ ਆ। ਜਿਹੜੇ ਉਹ ਕਿਸਾਨ ਨਾਲ ਕੰਮ ਕਰਦਾ ਸੀ, ਉਹ ਮੁੰਡਾ ਫੌਰਨ ਉਹਦੇ ਨਾਲ ਗੱਲ ਕੀਤੀ।
ਜੀ
ਉਹ ਮੁੰਡੇ ਨੇ ਪੁੱਛਿਆ ਵੀ ਯਾਰ ਜੇ ਆਪਰੇਸ਼ਨ ਕਰਨਾ ਵਾ, ਜੇ ਤੁਹਾਡੀ ਗਰੰਟੀ ਹੈਗੀ ਆ ਤਾਂ ਕਰਿਆ ਜੇ, ਨਹੀਂ ਤਾਂ ਅਸੀਂ ਅੱਗੇ ਲੈ ਜਾਂਦੇ ਹਾਂ, ਕੋਈ ਰੌਲਾ ਨਹੀਂ।
ਹੂੰ
ਕਹਿੰਦੇ ਨਹੀਂ, ਸਾਡੀ ਪੂਰੀ ਗਰੰਟੀ ਆ, ਛੋਟਾ ਜਿਹਾ ਆਪਰੇਸ਼ਨ ਆ ਤੇ ਆਪਾਂ ਕਰ ਦਿੰਦੇ ਹਾਂ। ਇਹਨਾਂ ਨੇ ਜੀ ਆਪਰੇਸ਼ਨ ਕਰਤਾ। ਉਸ ਤੋਂ ਬਾਅਦ ਤੇਈ ਨੂੰ ਆਪਰੇਸ਼ਨ ਕੀਤਾ, ਚੌਵੀ ਦਿਨ ਸਾਰਾ ਉਡੀਕ ਕੀਤੀ ਪਰਿਵਾਰ ਨੇ, ਹੁਣ ਹੋਸ਼ ਆਇਆ, ਹੁਣ ਹੋਸ਼ ਆਇਆ, ਨਹੀਂ ਆਇਆ।
ਠੀਕ ਹੈ।
ਤੇਈ, ਹਾਂ ਤੇਈ ਨੂੰ ਨਹੀਂ ਆਇਆ, ਚੌਵੀ ਨੂੰ ਨਹੀਂ ਆਇਆ। ਤੇਈ ਤਰੀਕ ਨੂੰ ਮੈਂ ਖੁਦ ਆਇਆ ਇਹਨਾਂ ਨੂੰ ਮਿਲਣ ਵਾਸਤੇ, ਕਿਉਂਕਿ ਮੇਰੇ ਪਿੰਡ ਦੇ ਆ।
ਜੀ
ਮੈਂ ਡਾਕਟਰ ਨੂੰ ਪੁੱਛਿਆ ਵੀ ਕੀ ਹਾਲਤ ਆ, ਕਹਿੰਦੇ ਜੀ ਸਾਰੀਆਂ ਰਿਪੋਰਟਾਂ ਸਹੀ ਆਈਆਂ, ਕੋਈ ਰੌਲਾ ਨਹੀਂ। ਮੈਂ ਫਿਰ ਕਿਹਾ, ਚਾਰ ਜਣੇ ਸਾਡੇ ਪਿੰਡ ਦੇ ਹੋਰ ਹਾਜ਼ਰੀ 'ਚ ਸੀਗੇ, ਬਈ ਯਾਰ ਜੇ ਕੋਈ ਦਿੱਕਤ ਹੈਗੀ ਫਰੀਦਕੋਟ ਲੈ ਜਾਂਦੇ ਆ।
ਜੀ
ਕਹਿੰਦੇ ਨਹੀਂ ਬਈ ਡਾਕਟਰ ਆਉਣ ਵਾਲਾ ਜਿਹਨੇ ਆਪਰੇਸ਼ਨ ਕੀਤਾ ਵਾ, ਕੋਈ ਜ਼ਿਆਦਾ ਦਿੱਕਤ ਨਹੀਂ ਗੀ, ਰਿਪੋਰਟਾਂ ਸਾਰੀਆਂ ਸਹੀ ਆਈਆਂ।
ਜੀ
ਪਰ ਉਸ ਤੋਂ ਘੰਟੇ ਡੇਢ ਘੰਟੇ ਬਾਅਦ ਜਦੋਂ ਸਾਡੇ ਪਿੰਡ ਦੇ ਹੋਰ ਬੰਦੇ ਮਿਲ ਪਤਾ ਲੈਣ ਆਉਂਦੇ ਆ, ਉਹਨਾਂ ਨੂੰ ਇਹ ਕਹਿੰਦੇ ਆ ਵੀ ਅਸੀਂ ਤਾਂ ਕਹਿੰਦੇ ਲੈ ਜਾਓ ਜੀ, ਲੈ ਕੇ ਨਹੀਂ ਜਾਂਦੇ।
ਅੱਛਾ।
ਫਿਰ ਪੱਚੀ ਤਰੀਕ ਨੂੰ ਸੁਬਾਹ, ਕਿਉਂਕਿ ਸ਼ਾਮ ਰਾਤ ਹੋ ਚੁੱਕੀ, ਰਾਤ ਨੂੰ ਚੱਕ ਚੱਕ ਨਹੀਂ ਸਕਦੇ ਸੀਗੇ, ਪੱਚੀ ਨੂੰ ਜਾ ਕੇ ਅਸੀਂ ਦਾਖਲ ਕਰਾ ਦਿੰਦੇ ਹਾਂ ਫਰੀਦਕੋਟ ਮੈਡੀਕਲ ਕਾਲਜ।
ਜੀ
ਨਾ ਤਾਂ ਇਹਨਾਂ ਨੇ ਇੱਥੇ ਹੋਸ਼ ਆਇਆ, ਉੱਥੇ ਜਾ ਕੇ ਵੀ ਉਹਨਾਂ ਨੇ ਬਹੁਤ ਜ਼ੋਰ ਲਾਇਆ, ਹੋਸ਼ ਨਹੀਂ ਆਇਆ ਤੇ ਦੋ ਤਰੀਕ ਨੂੰ ਉਹਦੀ ਮੌਤ ਹੋ ਗਈ।
ਹੂੰ ਜਦੋਂ ਮੈਡੀਕਲ ਲੈ ਕੇ ਜਾਂਦੇ ਹੋ ਉਦੋਂ ਕੀ ਹਾਲਾਤ ਕੀ ਸੀ, ਡਾਕਟਰ ਦਾ ਕਹਿਣਾ ਕੀ ਸੀ ਕਿ ਹੋਇਆ ਕੀ ਹੋਇਆ ਇਹਨਾਂ ਨੂੰ?
ਡਾਕਟਰ ਦਾ ਜੀ ਕੁਛ ਵੀ ਕਹਿਣਾ ਨਹੀਂ ਸੀ, ਕੁਛ ਵੀ ਤਸੱਲੀ ਬਖਸ਼ ਜਵਾਬ ਨਹੀਂ ਸੀ।
ਹੂੰ ਠੀਕ ਹੈ।
ਪਹਿਲਾਂ ਕਹਿੰਦੇ ਸੀ ਰਿਪੋਰਟਾਂ ਸਾਰੀਆਂ ਸਹੀ ਆ ਗਈਆਂ, ਇੱਕ ਘੰਟੇ ਬਾਅਦ ਹੀ ਇਹ ਗੱਲ ਕਹਿਣ ਲੱਗ ਪਏ ਵੀ ਮਰੀਜ਼ ਦੀ ਹਾਲਤ ਗੰਭੀਰ ਆ, ਇਹਨੂੰ ਲੈ ਜਾਓ।
ਇੱਥੋਂ ਵਾਲਾ ਡਾਕਟਰ ਸੁਖਮਣੀ ਹਸਪੀਟਲ ਵਾਲਾ।
ਹਾਂ, ਇੱਥੋਂ ਵਾਲਾ ਸੁਖਮਣੀ ਹਸਪੀਟਲ ਲਈ।
ਹੂੰ
ਉਸ ਤੋਂ ਬਾਅਦ ਜਦੋਂ ਦੋ ਨੂੰ ਮੌਤ ਹੋ ਜਾਂਦੀ ਆ, ਅਸੀਂ ਪਰਿਵਾਰ ਰੋਸ ਪ੍ਰਦਰਸ਼ਨ ਕਰਦਾ ਵਾ, ਤਾਂ ਇਹ ਉਸ ਤੋਂ ਬਾਅਦ ਫਿਰ ਇਹ ਹੋਰ ਤਰ੍ਹਾਂ ਨਾਲ ਕਰਨ ਲੱਗ ਪੈਂਦੇ ਆ, ਜਿਵੇਂ ਪੱਤਰਕਾਰਾਂ ਨੂੰ ਡਰਾਉਣ ਲੱਗ ਪਏ, ਕਿਸਾਨ ਜਥੇਬੰਦੀ ਤੋਂ ਹਾਈ ਕੋਰਟ ਦੇ ਵਿੱਚ ਅਰਜ਼ੀ ਲਾਤੀ, ਝੂਠ ਬੋਲਣ ਲੱਗ ਪਏ ਵੀ ਅਸੀਂ ਤਾਂ ਬੇਹੋਸ਼ੀ ਦੀ ਹਾਲਤ ਸਾਡੇ ਕੋਲੇ ਆਇਆ ਸੀ ਤੇ ਅਸੀਂ ਤਾਂ ਕੋਈ ਇਲਾਜ ਹੀ ਨਹੀਂ ਕੀਤਾ ਗਾ, ਅਸੀਂ ਤਾਂ ਭੇਜਤਾ ਫਰੀਦਕੋਟ।
ਜੀ ਹੂੰ ਠੀਕ ਹੈ।
ਜਦੋਂ ਕਿ ਜਿਹੜੀ ਉਹ ਉੱਥੋਂ ਦੀ ਰਿਪੋਰਟ ਆਈ ਫਰੀਦਕੋਟ ਦੀ, ਉਹਨਾਂ ਨੇ ਜਦੋਂ ਸਾਡੇ ਕੋਲ ਆਇਆ ਦੋ ਟੱਕ ਲੱਗੇ ਹੋਏ ਸੀ ਮੂੰਹ ਤੇ, ਇਨਫੈਕਸ਼ਨ ਫੈਲੀ ਹੋਈ ਸੀ, ਜਾੜ ਕੱਢਣ ਲੱਗੇ ਇਹਨਾਂ ਨੇ ਖਿਆਲ ਨਹੀਂ ਰੱਖਿਆ ਗਾ, ਪਹਿਲਾਂ ਵੇਖਿਆ ਨਹੀਂ ਇਨਫੈਕਸ਼ਨ ਹੈਗੀ ਹੈ ਕਿ ਨਹੀਂ ਹੈਗੀ, ਉਹ ਦਿਮਾਗ 'ਚ ਚਲੀ ਗਈ, ਸਾਰੇ ਸਰੀਰ 'ਚ ਫੈਲ ਗਈ, ਜਿਹਦੇ ਕਾਰਨ ਉਹਦੀ ਮੌਤ ਹੋਈ। ਇਸ ਕਰਕੇ ਇਹਨਾਂ ਨੇ ਪਹਿਲਾਂ ਤੋਂ ਲੈ ਕੇ ਹੁਣ ਤੱਕ ਵੀ ਸਿਰਫ ਜਿਵੇਂ ਆਪਾਂ ਇੱਕ ਮਰੀਜ਼ ਬਾਰੇ ਡਾਕਟਰ ਦੀ ਚਿੰਤਾ ਹੁੰਦੀ ਆ ਵੀ ਉਹਦਾ ਸਹੀ ਇਲਾਜ ਹੋਵੇ, ਉਹ ਠੀਕ ਹੋਵੇ, ਉਸ ਤਰ੍ਹਾਂ ਦਾ ਰਵੱਈਆ ਪਹਿਲੇ ਦਿਨ ਤੋਂ ਨਹੀਂ ਰੱਖਿਆ ਗਾ।
ਜਿਹੜਾ ਦੰਦਾਂ ਦਾ ਇਲਾਜ ਆ ਉਹਦੇ ਵਿੱਚ ਤਾਂ ਕਹਿੰਦੇ ਖਾਸ ਕਰਕੇ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ, ਕਿਉਂਕਿ ਇਹ ਇਲਾਜ ਹੀ ਇਸ ਤਰੀਕੇ ਦਾ। ਫਿਰ ਇਹ ਮਤਲਬ ਡਾਕਟਰ ਨੂੰ ਕੋਈ ਜਾਣਕਾਰੀ ਨਹੀਂ ਹੈ ਜਾਂ ਕੀ ਕਾਰਨ ਹੈ, ਜਾਂ ਕਿਸੇ ਨੇ ਆਪਰੇਸ਼ਨ ਹੋਰ ਕਿਸੇ ਨੇ ਕਰਤਾ, ਕੀ ਹੋਇਆ?
ਪਹਿਲੀ ਗੱਲ ਤਾਂ ਜੀ ਇੱਥੇ ਕੋਈ ਡੈਂਟਿਸਟ ਡਾਕਟਰ ਹੈ ਹੀ ਨਹੀਂਗਾ।
ਠੀਕ ਹੈ।
ਇਹਨਾਂ ਨੇ ਪਤਾ ਨਹੀਂ ਕਿਹੜੇ ਡਾਕਟਰ ਤੋਂ ਆਪਰੇਸ਼ਨ ਕਰਾਇਆ ਵਾ, ਕਿਵੇਂ ਕਰਾਇਆ ਵਾ। ਸਭ ਤੋਂ ਵੱਡਾ ਸਵਾਲ ਹੀ ਇਹ ਹੈ। ਅਸੀਂ ਸਮਝਦੇ ਹਾਂ ਵੀ ਇਹਨਾਂ ਦੀ ਲਾਪਰਵਾਹੀ ਕਾਰਨ ਹੀ ਉਹਦੀ ਜਾਨ ਗਈ। ਜੇ ਉਹ ਸਪੈਸ਼ਲਿਸਟ ਕੋਲ ਜਾਂਦੇ, ਉਹ ਚੈੱਕਅਪ ਕਰਦਾ, ਆਪਾਂ ਸਧਾਰਨ ਅੱਖ 'ਚ ਲੈਂਜ ਪਵਾਉਣੇ ਆ, ਲੈਂਜ ਪਾਉਣ ਤੋਂ ਪਹਿਲਾਂ ਵੀ ਉਹ ਤੁਹਾਡੇ ਸੌ ਤਰ੍ਹਾਂ ਦੇ ਟੈਸਟ ਕਰਦੇ ਆ ਵੀ ਬੰਦੇ ਨੂੰ ਸ਼ੂਗਰ ਤਾਂ ਨਹੀਂ, ਬੰਦੇ ਨੂੰ ਕੋਈ ਇਨਫੈਕਸ਼ਨ ਤਾਂ ਨਹੀਂ, ਉਸ ਤੋਂ ਬਾਅਦ ਤੁਹਾਡੇ ਅੱਖ 'ਚ ਲੈਂਜ ਪਾਉਂਦੇ, ਜੋ ਕਿ ਬਹੁਤ ਛੋਟਾ ਆਪਰੇਸ਼ਨ ਹੁੰਦਾ।
ਜੀ ਜੀ।
ਇਹ ਜਾੜ ਦਾ ਜਿਹੜਾ ਕੰਮ ਜਿਹੜਾ ਦਿਮਾਗ ਦੇ ਬਿਲਕੁਲ ਨੇੜੇ ਆ, ਇਹ ਚੁੱਪ ਕਰਕੇ ਚੀਰਾ ਮਾਰ ਦੇਣਾ ਤੇ ਉਹ ਸਿਉਂ ਦੇਣਾ ਉੱਤੋਂ ਵੀ ਨਿਬੇੜਤਾ ਕੰਮ। ਇਹ ਇੱਕ ਤਾਂ ਵੱਡੀ ਲਾਪਰਵਾਹੀ ਆ। ਇਹ ਲਾਪਰਵਾਹੀ ਇਹਨਾਂ ਨੇ ਇੱਕ ਮਸਲੇ 'ਚ ਨਹੀਂ ਵਰਤੀ। ਇੱਥੇ ਤੁਹਾਨੂੰ ਸੈਂਕੜੇ, ਮੈਂ ਸੋਚ ਬੜੇ ਜ਼ਿੰਮੇਵਾਰੀ ਨਾਲ ਕਹਿ ਰਿਹਾ, ਸੈਂਕੜੇ ਕੇਸ ਸਾਡੇ ਇਲਾਕੇ ਦੇ ਵਿੱਚ ਇਹੋ ਜਿਹੇ ਆ ਜਿਹੜੇ ਇਹਨਾਂ ਨੇ ਲਾਪਰਵਾਹੀ ਕਾਰਨ ਜਾਨਾਂ ਗਈਆਂ।
ਹੂੰ ਪਰ ਜਿਹੜਾ ਹਸਪਤਾਲ ਦੇ ਉੱਤੇ ਜਿਵੇਂ ਆਪਾਂ ਕਿ ਯਕੀਨ ਕਰਦੇ ਹਾਂ, ਬਹੁਤ ਵੱਡੀ ਬਿਲਡਿੰਗ ਹੁੰਦੀ ਹੈ ਕਿ ਸੋਹਣਾ ਹਸਪਤਾਲ ਆ, ਡਾਕਟਰ ਵੀ ਚੰਗੇ ਹੋਣਗੇ, ਸਪੈਸ਼ਲਿਸਟ ਤਾਂ ਹੀ ਬਾਹਰ ਲਿਖਿਆ ਕਿ ਸੁਪਰ ਸਪੈਸ਼ਲਿਸਟ, ਅਗਲਾ ਪੜ੍ਹ ਕੇ ਅੰਦਰ ਜਾਂਦਾ। ਫਿਰ ਕੀ ਕਾਰਨ ਹੈ ਵੀ ਇਦਾਂ ਤੁਸੀਂ ਕਹੋ ਹੋਰ ਕੇਸ ਬਹੁਤ ਨੇ ਇੱਥੇ?
ਦੇਖੋ, ਜੇ ਪਹਿਲੀ ਗੱਲ ਤਾਂ ਜਿਹੜਾ ਐਮ ਡੀ ਆ ਇੱਥੋਂ ਦਾ, ਉਹ ਥੋੜ੍ਹਾ ਚਿਰ ਪਹਿਲਾਂ ਮੋਬਾਇਲ ਸਰਵਿਸ ਕਰਦਾ ਸੀ, ਮੋਬਾਇਲ ਬਣਾਉਂਦਾ ਹੁੰਦਾ ਸੀ, ਵੇਚਦਾ ਹੁੰਦਾ ਸੀਗਾ, ਸਹੀ ਕਰਦਾ ਹੁੰਦਾ ਸੀਗਾ, ਔਰ ਮੋਬਾਇਲ ਰਿਪੇਅਰ ਦਾ ਕੰਮ ਕਰਦਾ ਸੀ।
ਹੂੰ ਠੀਕ ਹੈ। ਮੋਬਾਇਲ ਰਿਪੇਅਰ ਦਾ ਕੰਮ ਕਰ।
ਉਸ ਤੋਂ ਬਾਅਦ ਉਹਦਾ ਪਤਾ ਨਹੀਂ ਸਾਨੂੰ ਤਾਂ ਕਿਵੇਂ ਦਾਅ ਲੱਗਾ ਅਤੇ ਉਹਨੇ ਡਾਕਟਰ ਰੱਖਣੇ ਸ਼ੁਰੂ ਕਰਤੇ, ਡਾਕਟਰ ਰੱਖ ਕੇ ਇਲਾਜ ਕਰਾਉਣਾ ਸ਼ੁਰੂ ਕਰਤਾ।
ਜੀ। ਹੂੰ
ਹੁਣ ਤਾਂ ਉਹ ਖੁਦ ਕਹਿ ਵੀ ਇਹ ਰਿਹਾ ਵੀ ਇਹ ਮੇਰਾ ਬਿਜ਼ਨਸ ਆ, ਮੈਨੂੰ ਹੱਕ ਆ।
ਹੂੰ
ਤੁਸੀਂ ਉਹਦੀ ਇੱਕ ਸ਼ਾਇਦ ਸਪੋਕਸਮੈਨ ਵਾਲਿਆਂ ਨੇ ਕੀਤੀ ਹੋਈ ਆ interview, ਉਹਦੇ 'ਚ ਉਹ ਸ਼ਰੇਆਮ ਕਹਿ ਰਿਹਾ ਵਾ ਮੇਰਾ ਤਾਂ ਜੀ ਬਿਜ਼ਨਸ ਆ ਅਤੇ ਮੈਂ ਬਿਜ਼ਨਸ ਕਰੂੰਗਾ।
ਜੀ
ਵੀ ਜਦੋਂ ਸਾਡੀ ਮਾਨਸਿਕਤਾ ਹੀ ਸਿਰਫ ਇਹ ਆ ਵੀ ਅਸੀਂ ਬਿਜ਼ਨਸ ਕਰਨਾ ਵਾ, ਇੱਕ ਜਿਹੜਾ ਬੰਦਾ ਸਾਡੇ ਕੋਲ ਪੇਸ਼ੈਂਟ ਆ ਰਿਹਾ ਵਾ, ਅਸੀਂ ਉਹਨੂੰ ਸਿਰਫ ਇਹ ਸਮਝਦੇ ਹਾਂ ਵੀ ਇਹ ਮੇਰਾ ਪ੍ਰੋਫਿਟ ਤੁਰਿਆ ਆ ਰਿਹਾ ਵਾ, ਮੇਰਾ ਮੇਰੇ ਵਾਸਤੇ ਇਹ ਆਮਦਨ ਦਾ ਇੱਕ ਸਾਧਨ ਤੁਰਿਆ ਆ ਰਿਹਾ ਵਾ।
ਜੀ
ਉਦੋਂ ਫਿਰ ਉਹ ਡਾਕਟਰ ਵਾਲਾ ਜਿਹੜਾ ਧਰਮ ਹੁੰਦਾ ਵਾ, ਅਸੀਂ ਧਰਮ ਤੋਂ ਕਿਤੇ ਨਾ ਕਿਤੇ ਪਾਸੇ ਹਟ ਜਾਂਦੇ। ਮੈਂ ਸਮਝਦਾ ਵੀ ਇਹੋ ਜਿਹੇ ਲੋਕਾਂ ਨੂੰ ਬੰਦੇ ਚਲੇ ਜਾਣ ਨਾ, ਬੰਦਾ ਮਰ ਜਾਣਾ, ਬਾਹਲਾ ਫਰਕ ਨਹੀਂ ਪੈਂਦਾ ਗਾ, ਜਿਹਦੇ ਕਰਕੇ ਇਹ ਬਹੁਤ ਵੱਡੀ ਪੱਧਰ 'ਤੇ ਇੱਥੇ ਇਹ ਜਿੱਤ ਘਟਨਾਵਾਂ ਹੋ ਰਹੀਆਂ ਵਾ।
ਜੀ। ਅੱਛਾ, ਇਸ ਘਟਨਾ ਤੋਂ ਬਾਅਦ ਤੁਹਾਡੇ ਕੋਈ ਹਸਪਤਾਲ ਦੇ ਐਮਡੀ ਨਾਲ ਜਾਂ ਡਾਕਟਰ ਨਾਲ ਗੱਲਬਾਤ ਹੁੰਦੀ ਹੈ ਕਿ ਆਹ ਕੁਝ ਵਾਪਰ ਗਿਆ, ਉਹਨਾਂ ਦਾ ਕੀ ਕਹਿਣਾ ਫਿਰ ਤੁਹਾਡੇ ਨਾਲ?
ਦੇਖੋ, ਉਸ ਤੋਂ ਬਾਅਦ ਕੀ ਹੁੰਦਾ ਵਾ, ਉਹ ਇਹਨਾਂ ਦਾ ਮੂੰਹ ਬੰਦ ਕਰਾਉਣ ਵਾਸਤੇ ਦੋ ਲੱਖ ਰੁਪਏ ਦੀ ਆਫਰ ਕਰਦੇ ਆ ਕਿਸੇ ਦੇ ਰਾਹੀਂ।
ਜੀ। ਠੀਕ ਹੈ।
ਉਹ ਬੰਦਾ ਮੇਰੇ ਕੋਲ ਜਾਂਦਾ ਵਾ, ਮੈਂ ਕਿਹਾ ਯਾਰ ਮਸਲਾ ਦੋ ਲੱਖ ਰੁਪਏ ਦਾ ਥੋੜ੍ਹਾ ਵਾ।
ਹੂੰ
ਹੁਣ ਪਿੰਡ ਵਾਲਿਆਂ ਨੇ ਇਲਾਜ ਕਰਾਉਣ 'ਤੇ ਪੂਰਾ ਜ਼ੋਰ ਲਾਇਆ, ਪਿੰਡ ਵਾਲੇ ਜਿਹਨਾਂ ਨਾਲ ਇਹ ਕੰਮ ਕਰਦੇ ਸੀਗੇ ਉਹਨਾਂ ਨੇ ਇਲਾਜ ਕਰਾਇਆ।
ਜੀ।
ਅਸੀਂ ਅੱਜ ਇਲਾਜ ਕਰਾ ਸਕਦੇ ਹਾਂ, ਸੰਸਕਾਰ ਕਰ ਸਕਦੇ, ਭੋਗ ਪਾ ਸਕਦੇ ਹਾਂ, ਤਿੰਨ ਕੁੜੀਆਂ ਵੀ ਵਿਆਹ ਸਕਦੇ ਹਾਂ। ਰੌਲਾ ਪੈਸੇ ਦਾ ਨਹੀਂ ਹੈਗਾ, ਰੌਲਾ ਇਹ ਆ ਵੀ ਕੱਲ੍ਹ ਨੂੰ ਕੋਈ ਹੋਰ ਜਰਨੈਲ ਸਿੰਘ ਨਾ ਬਣ ਜੇ।
ਜੀ। ਹੂੰ
ਵੀ ਅੱਜ ਇੱਕ ਜਰਨੈਲ ਸਿੰਘ ਚਲਿਆ ਗਿਆ, ਕੱਲ੍ਹ ਨੂੰ ਘੱਟੋ ਘੱਟ ਹੁਣ ਇਹਨਾਂ ਨੂੰ ਇੰਨਾ ਕੁ ਸਬਕ ਸਿਖਾ ਦਈਏ ਵੀ ਕੱਲ੍ਹ ਨੂੰ ਹੋਰ ਕੋਈ ਭਰਾ ਸਾਡਾ ਮੌਤ ਦੇ ਘਾਟ ਨਾ ਉਤਰੇ।
ਹੂੰ
ਸਾਡਾ ਮਕਸਦ ਸਿਰਫ ਇੰਨਾ ਕੁ ਆ। ਜੇ ਉਹ ਸਹੀ ਸੀ, ਸਾਰਾ ਕੁਝ ਸੈੱਟ ਸੀ, ਫਿਰ ਦੋ ਲੱਖ ਰੁਪਈਏ ਕਰ ਦਿੰਦੇ ਸੀ।
ਹੂੰ ਬਿਲਕੁਲ।
ਦੋ ਲੱਖ ਰੁਪਈਏ ਦਾ ਪੂਰਾ ਜ਼ੋਰ ਲਾਇਆ ਵੀ ਪਰਿਵਾਰ ਨੂੰ ਜੇ ਅਸੀਂ ਦੋ ਲੱਖ ਰੁਪਈਆ ਦੇ ਦਿੰਦੇ ਹਾਂ, ਸਾਡੇ ਨਾਲ ਰਾਜੀਨਾਮਾ ਕਰ ਲਓ। ਕਹਿਣ ਦਾ ਭਾਵ ਕੀ ਇਸ ਤੋਂ, ਹਾਂ ਇਸ ਤੋਂ ਬਿਨਾਂ ਉਹਨਾਂ ਨੇ ਕੋਈ
ਜੀ।
ਗੱਲ ਨਹੀਂ ਕੀਤੀ ਗਈ, ਸਿਵਾਏ ਪੱਤਰਕਾਰਾਂ ਨੂੰ ਡਰਾਉਣ, ਜਥੇਬੰਦੀ ਦੇ ਉੱਤੇ ਹਾਈ ਕੋਰਟ ਦੇ ਵਿੱਚ ਅਰਜ਼ੀ ਲਾਉਣ ਤੋਂ ਬਿਨਾਂ ਹੋਰ ਕੁਝ ਨਹੀਂ ਹੋਇਆ।
ਠੀਕ ਹੈ, ਪਰ ਇੱਥੇ ਸਵਾਲ ਇਹ ਹੈ ਕਿ ਜੇਕਰ ਇਹ ਸਾਰਾ ਕੁਝ ਵਾਪਰਿਆ, ਤੁਸੀਂ ਕੋਈ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਹੈ ਕਿ ਭਾਈ ਸਾਡਾ ਬੰਦਾ ਮਰ ਗਿਆ, ਕੋਈ ਕਾਰਵਾਈ ਕੀਤੀ ਜਾਵੇ, ਤੇ ਉਹਨਾਂ ਦਾ ਕੀ ਕਹਿਣਾ ਜੇ ਕੀਤੀ ਹੈ? ਤੇ
ਪੁਲਿਸ ਪ੍ਰਸ਼ਾਸਨ ਨੂੰ ਮੌਕੇ ਤੇ ਆਇਆ ਸੀ, ਡੀ ਡੀ ਆਰ ਉਹਨਾਂ ਨੇ ਕੱਟੀ ਹੋਈ ਆ ਤੇ ਉਹਨਾਂ ਨੇ ਭਰੋਸਾ ਦਿੱਤਾ ਸੀ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹਦੇ ਖਿਲਾਫ ਆਪਣੇ ਕੋਲ ਰਿਪੋਰਟ ਆ ਜਾਂਦੀ ਆ ਤੇ ਇਹੀ D D R F I R 'ਚ ਤਬਦੀਲ ਹੋ ਜਾਊਗੀ।
ਜੀ। ਹੂੰ
ਤੇ ਉਹ ਜਿਹੜੀ ਇਹਨਾਂ ਨੇ ਦਿੱਤੀ ਸੀਗੀ ਸਾਡੇ ਤੇ ਦਰਖਾਸਤ ਹਾਈ ਕੋਰਟ ਦੇ ਵਿੱਚ, ਉਹਦੇ 'ਚ ਪੁਲਿਸ ਨੇ ਸਾਫ਼ ਬਿਆਨ ਦਿੱਤੇ ਆ ਵੀ ਜਿਹੜੀ ਇਹਨਾਂ ਨੇ ਦੋਸ਼ ਲਾਏ ਆ ਵੀ ਐਮਰਜੈਂਸੀ ਸੂ ਹਾਲਤ ਬੰਦ ਕਰਤੀ, ਐਂਬੂਲੈਂਸ ਰੋਕ ਲਈ, ਮਰੀਜ਼ ਰੋਕ ਲਏ, ਵੀ ਇਹੋ ਜਿਹੀ ਕੋਈ ਗੱਲ ਨਹੀਂ ਗੀ, ਅਸੀਂ ਕੋਲੇ ਸੀਗੇ, ਬਿਲਕੁਲ ਕਿਸੇ ਨੇ ਇਹਨੂੰ ਧਮਕਾਇਆ ਨਹੀਂ ਗਾ।
ਜੀ,
ਪਰਿਵਾਰ ਦਾ ਜੀ ਗਿਆ ਸੀ, ਰੋਸ ਕੀਤਾ ਸਿਰਫ ਉਹਨਾਂ ਨੇ, ਕੋਈ ਕੋਈ ਸੜਕੀ ਆਵਾਜਾਈ ਨਹੀਂ ਜਾਮ ਕੀਤੀ ਤੇ ਉਹ ਉਹਨਾਂ ਦੀ ਇਹ ਖਾਰਜ ਹੋ ਗਈ।
ਹੂੰ ਤੇ ਜਿਹੜੀ ਹੁਣ D D R F I R ਚ ਕਦੋਂ ਤਬਦੀਲ ਹੋ ਰਹੀ ਹੈ, ਜਿਹੜੀ ਉਹ ਪੋਸਟਮਾਰਟਮ ਦੀ ਰਿਪੋਰਟ ਆ ਚੁੱਕੀ ਹੈ, ਨਾਲ ਦਿੱਤੀ ਤੁਸੀਂ ਉਹਨਾਂ ਨੂੰ ਹੁਣ?
ਅਸੀਂ ਪੋਸਟਮਾਰਟਮ ਦੀ ਰਿਪੋਰਟ ਪੁਲਿਸ ਮਿਲੀ ਉਹ ਪੁਲਿਸ ਨੂੰ ਆ, ਕਿਉਂਕਿ ਜਿਹੋ ਜਿਹਾ ਇਹ ਕੇਸ ਸੀਗਾ ਪੁਲਿਸ ਵਾਲੇ ਲੈ ਕੇ ਆਏ ਆ। ਅਸੀਂ ਮਿਲਣਾ ਵਾ ਛੇਤੀ ਪੁਲਿਸ ਨੂੰ, ਨਹੀਂ ਤਾਂ ਫਿਰ ਜੇ ਕਈ ਵਾਰੀ ਪੁਲਿਸ ਪ੍ਰਸ਼ਾਸਨ ਹੁੰਦਾ ਫਾਈਨਲ ਰਿਪੋਰਟ ਆ ਲੈਂਦੀ ਜਿਹੜੀ ਖਰੜ ਤੋਂ ਆਉਂਦੀ ਆ, ਉਹਦੀ ਉਡੀਕ ਵੀ ਕਰਾਂਗੇ। ਕਹਿਣ ਦਾ ਮਤਲਬ ਕੀ ਹੈ ਵੀ ਇਹਨਾਂ ਦਾ ਜਿਹੜਾ ਢਮਟਮਾ ਖੜਾ ਕੀਤਾ ਇਹਨਾਂ ਨੇ ਲੁੱਟਣ ਦਾ ਲੋਕਾਂ ਨੂੰ, ਉਹ ਉਹਦਾ ਖਹਿੜਾ ਐ ਨਹੀਂ ਛੱਡਦੇਗੇ। ਘੱਟੋ ਘੱਟ ਜਿਹੜੇ ਪਰਿਵਾਰ ਸੀ ਚਾਹੁੰਦੇ ਪਰਿਵਾਰ ਨੂੰ ਵੀ ਇਨਸਾਫ ਮਿਲੇ ਤੇ ਜਿਹੜੇ ਹੋਰ ਲੋਕ ਕੋਈ ਇਹਨਾਂ ਤੋਂ ਪੀੜਤ ਆ ਤੇ ਜਿਹੜੇ ਇੱਕ ਬੁੱਚੜਖਾਨਾ ਟਾਈਪ ਇਹ ਚਲਾਇਆ ਹੋਇਆ ਸਾਡੇ ਸ਼ਹਿਰ ਦੇ ਲੋਕ ਇਹਨੂੰ ਬੁੱਚੜਖਾਨਾ ਕਹਿੰਦੇ ਆ ਹੁਣ ਸੁਖਮਨੀ ਹਸਪੀਟਲ ਨੂੰ, ਵੀ ਇਹ ਬੰਦ ਕਰਾਉਣ ਤੱਕ ਹਰ ਜੋ ਵੀ ਯਤਨ ਲੱਗੇ ਕਰਾਂਗੇ।
ਮਤਲਬ ਆਉਣ ਵਾਲੇ ਦਿਨਾਂ ਵਿੱਚ ਲੱਗਦਾ ਕਿ ਇਦਾਂ ਦੇ ਕੇਸ ਹੋਰ ਵੀ, ਜਿਵੇਂ ਤੁਸੀਂ ਕਿਹਾ ਕਿ ਸਾਨੂੰ ਗੱਲਬਾਤ ਹੋ ਰਹੀ ਹੈ ਹੋਰਾਂ ਨਾਲ ਵੀ, ਵੀ ਹੋਰ ਵੀ ਸਾਹਮਣੇ ਆ ਸਕਦੇ ਇਸੇ ਹਸਪਤਾਲ ਦੇ?
ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰੇ ਪਰਿਵਾਰ ਤੁਹਾਡੇ ਪ੍ਰੈਸ ਵਾਲਿਆਂ ਸਾਹਮਣੇ ਲੈ ਕੇ ਆਈਏ। ਸਾਡੇ ਕੋਲੇ ਇੱਕ ਤਾਂ ਹੁਣ ਸੀਜ਼ਨ ਦਾ ਕੰਮ ਚੱਲ ਰਿਹਾ, ਝੋਨੇ ਝੋਨੇ ਦੀ ਲਵਾਈ ਚੱਲ ਰਹੀ ਹੈ, ਸਮਾਂ ਨਹੀਂ ਸੀਗਾ ਆਉਣ, ਬਹੁਤ ਬੰਦੇ ਸਾਡੇ ਕੋਲੇ ਆਏ ਆ ਤੇ ਅਗਲੀ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ ਉਹਨਾਂ ਸਾਰਿਆਂ ਪਰਿਵਾਰਾਂ ਨੂੰ ਇਕੱਠੇ ਕਰਕੇ ਫੇਰ ਕਰਾਂਗੇ।
ਇਨ ਇਸ ਪਰਿਵਾਰ ਦੀ ਗੱਲ ਕਰੀਏ, ਜਿਹੜਾ ਜੀ ਸੀਗਾ ਮੁੱਖ ਕਮਾਈ ਦਾ ਸਾਧਨ ਸੀਗਾ, ਇਹਨਾਂ ਦੇ ਹਾਲਾਤ ਕੀ ਨੇ, ਪਰਿਵਾਰ ਦੇ ਕੀ ਹਾਲਾਤ ਇਹਨਾਂ ਦੇ?
ਦੇਖੋ ਜੀ, ਤਿੰਨ ਬੇਟੀਆਂ ਇਹਨਾਂ ਦੇ, ਇੱਕ ਬੇਟੀ ਵਿਆਹੀ ਹੋਈ ਆ, ਇੱਕ ਬੇਟਾ ਵਾ, ਉਹ ਵੀ ਕੰਮ ਦੇ ਮਤਲਬ ਜੋਗਾ ਨਹੀਂ ਗਾ।
ਜੀ।
ਜਰਨੈਲ ਸਿੰਘ ਹੀ ਸੀ ਜਿਹੜਾ ਵੀ ਉਹ ਪੂਰਾ ਇਹਨਾਂ ਦਾ ਰੋਟੀ ਪੱਕਦੀ ਸੀ ਉਹਦੇ ਕਰਕੇ। ਇੱਕ ਦੋ ਕਮਰੇ ਆ ਉਹ ਵੀ ਡਿੱਗਣ ਵਾਲੇ ਆ, ਕਮਰਾ ਤਾਂ ਮੈਨੂੰ ਲੱਗਦਾ ਇੱਕ ਹੀ ਆ ਮਗਰ, ਇੱਕ ਹੀ ਕਮਰਾ ਉਹ ਵੀ ਡਿੱਗਣ ਵਾਲਾ ਵਾ। ਤੇ ਪਰਿਵਾਰ ਦੇ ਹਾਲਤ ਗਰੀਬ ਤੋਂ ਅੱਤ ਗਰੀਬ ਕਹਿ ਸਕਦੇ ਆ ਬਈ, ਜੋ ਕਰਨੀ ਆ ਉਹੀ ਖਾਣੀ ਆ, ਜਿਹਦੇ ਕਰਕੇ ਸਾਰੇ ਪਿੰਡ ਨੇ ਨੇ ਜਿਹੜਾ ਵੀ ਇਲਾਜ ਕਰਾਇਆ, ਸੰਸਕਾਰ ਕੀਤਾ, ਭੋਗ ਪਾਇਆ, ਸਾਰਾ ਪਿੰਡ ਵਾਲਿਆਂ ਨੇ ਕੀਤਾ ਵਾ।
ਹੂੰ ਜੀ ਹੂੰ
ਪਰਿਵਾਰ ਦੀ ਹਾਲਤ ਬਹੁਤ ਖਸਤੇ ਆ।
ਜੀ
ਸਾਡੇ ਸਾਡਾ ਸਵਾਲ ਵੀ ਉਹ ਜਿਹੜੀਆਂ ਤਿੰਨ ਧੀਆਂ ਵਾ, ਇੱਕ ਕੁੜੀ ਵਿਆਹੀ ਹੋਈ ਆ, ਦੋ ਹਜੇ ਵਿਆਹੁਣ ਵਾਲੀਆਂ ਵਾ, ਤੇ ਉਹਨਾਂ ਦਾ ਵੀ ਸੋਚ ਰਹੇ ਆ ਵੀ ਕਿਵੇਂ ਕਰੀਏ ਹੁਣ।
ਹੂੰ ਅੱਛਾ, ਜਿਵੇਂ ਕੋਈ ਮੰਨ ਲਓ ਹੁੰਦੀ ਹੈ ਮੇਜਰ ਕੋਈ ਸਰਜਰੀ ਹੁੰਦੀ ਹੈ, ਉਹਦੇ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਹਸਪਤਾਲ ਕੰਸੈਂਟ ਫਾਰਮ 'ਤੇ ਸਾਈਨ ਕਰਵਾਉਂਦੇ ਆ ਕਿ ਭਾਈ ਜੇਕਰ ਕੁਝ ਹੋ ਜਾਂਦਾ ਮਰੀਜ਼ ਨੂੰ ਤਾਂ ਸਾਡੀ ਜ਼ਿੰਮੇਵਾਰੀ ਕੋਈ ਨਹੀਂ। ਇੱਦਾਂ ਦੀ ਗੱਲਬਾਤ ਹੋਈ ਹੈ ਇੱਥੇ, ਕੋਈ ਸਾਈਨ ਵਗੈਰਾ ਕਰਾਏ ਗਏ ਉਹਨਾਂ ਦੇ ਵੱਲੋਂ?
ਦੇਖੋ ਜੀ, ਸਾਈਨ ਉਹਨਾਂ ਨੇ ਸਾਰੇ ਕਰਾਏ ਆ, ਕਰਾਏ ਹੋਏ ਆ, ਕਿਉਂਕਿ ਜਿਹੜੇ ਬੰਦੇ ਨਾਲ ਗਏ ਸੀਗੇ ਦਾਖਲ ਕਰਾਉਣ, ਉਹ ਉਹਨਾਂ ਚੋਂ ਇੱਕ ਵੀ ਮੁੰਡਾ ਪੜ੍ਹਿਆ ਲਿਖਿਆ ਨਹੀਂ ਸੀ, ਆਮ ਮਜ਼ਦੂਰ ਘਰਾਂ ਦੇ ਮੁੰਡੇ ਸੀ ਜਿਨ੍ਹਾਂ ਨੂੰ ਕੁਛ ਵੀ ਪਤਾ ਨਹੀਂ ਗਾ।
ਠੀਕ ਹੈ, ਉਹ ਕਰਾਏ ਆ ਜੀ। ਹੂੰ ਫਾਰਮ ਵੀ ਇੰਗਲਿਸ਼ ਦੇ ਵਿੱਚ ਹੋਣਾ ਉਹ?
ਹਾਂ, ਇੰਗਲਿਸ਼ 'ਚ ਹੁੰਦਾ ਸਾਰਾ ਕੁਛ, ਤੇ ਉਹ ਕਿੱਥੇ ਜਿੱਥੇ ਮਰਜ਼ੀ ਸਾਈਨ ਕਰਾ ਲੈਂਦੇ, ਉਹ ਤਾਂ ਆਮ ਹਸਪਤਾਲਾਂ ਵਾਲੇ ਜਿੱਥੇ ਮਰਜ਼ੀ ਕਰਾ ਸਕਦੇ ਆ ਤੇ ਉਹ ਕਰ ਵੀ ਦਿੰਦੇ ਆ ਵਿਚਾਰੇ।
ਠੀਕ ਹੈ। ਜੀ।
ਇਹ ਇਹਦੇ 'ਚ ਤਾਂ ਕੋਈ ਹੈ ਨਹੀਂਗਾ ਵੀ ਉਹਨੇ ਸਾਈਨ ਨਹੀਂ ਕਰਾਏ।
ਹੂੰ ਹੁਣ ਜਿਹੜੀ ਮੁੱਖ ਮੰਗ ਹੈ ਤੁਹਾਡੀ ਜਾਂ ਪਰਿਵਾਰ ਦੀ, ਉਹ ਕੀ ਹੈ ਕਿ ਉਹਦੇ ਉੱਤੇ ਕਾਰਵਾਈ ਹੋਵੇ ਜਾਂ ਕੋਈ ਹੋਰ ਵੀ ਹੈ ਨਾਲੇ?
ਜਿਹੜਾ ਸੰਜੀਵ ਨਾਰੰਗ ਆ, ਉਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਜੀ। ਹੂੰ
ਘੱਟੋ ਘੱਟ ਉਹਨੇ ਅਸੀਂ ਸਮਝਦੇ ਹਾਂ ਇੱਕ ਬੰਦੇ ਦਾ ਕਤਲ ਕੀਤਾ।
ਹੂੰ
ਦੂਜੀ ਗੱਲ ਇਹ ਆ ਵੀ ਇਹੋ ਜਿਹੀ ਜਿਹੜੀ ਦੁਕਾਨ ਆ, ਅਸੀਂ ਦੁਕਾਨ ਹੀ ਕਵਾਂਗੇ, ਹਸਪਤਾਲ ਨਹੀਂ ਕਵਾਂਗੇ, ਇਹ ਬੰਦ ਹੋਣੀ ਚਾਹੀਦੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਇਹਦਾ ਸ਼ਿਕਾਰ ਨਾ ਬਣੇ।
ਹੂੰ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ ਜੀ।
ਹਾਂਜੀ।
ਡਾਕਟਰ ਸੰਜੀਵ ਨਾਰੰਗ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ, ਡਾਕਟਰ ਨੇ
ਹਿਮਤਾ ਹਾਂਜੀ
ਸੰਜੀਵ ਨਾਰੰਗ ਬੋਲਾ ਸੁਖਮਨੀ ਹੋਟਲ ਤੋਂ ਦੱਸੋ।
ਜੀ, ਹਿਮਤਾਜ ਗੱਲ ਕਰ ਰਿਹਾ ਜੀ ਮੈਂ ਲੋਕ ਆਵਾਜ਼ ਟੀਵੀ ਚੈਨਲ ਤੋਂ।
ਹਾਂਜੀ।
ਅਸੀਂ ਨਾ ਤੁਹਾਡਾ ਪੱਖ ਲੈਣਾ ਜੀ ਖਬਰ ਦੇ ਅਕੋਰਡਿੰਗ, ਤੁਸੀਂ ਫੋਨ ਤੇ ਦੇਣਾ ਚਾਹੋਗੇ ਜਾਂ ਹਸਪਤਾਲ ਦੇ ਵਿੱਚ ਜੀ?
ਐਕਚੁਅਲੀ ਮੈਂ ਇਸ ਟਾਈਮ ਤਾਂ ਹੈਗਾ ਬਾਹਰ ਕਿਤੇ ਨਹੀਂ।
ਜੀ।
ਤੁਸੀਂ ਕਾਈਂਡਲੀ ਜਾਂ ਤਾਂ ਮੈਨੂੰ ਦੱਸ ਦਿਓ ਵੀ ਕਿਸ ਖਬਰ ਦੇ ਰਿਗਾਰਡਿੰਗ ਜਾਣਾ, ਮੈਂ ਤੁਹਾਨੂੰ ਫੋਨ ਤੇ ਪੱਕ ਦੇ ਦਾਂ।
ਜਿਹੜੀ ਖਬਰ ਇੱਕ ਨੌਜਵਾਨ ਨਹੀਂ ਜਿਨ੍ਹਾਂ ਦੀ ਮੌਤ ਹੁੰਦੀ ਹੈ ਜਾੜ੍ਹ ਦੇ ਆਪਰੇਸ਼ਨ ਕਰਨ, ਲਗਾਤਾਰ ਚੱਲ ਰਿਹਾ ਮਾਮਲਾ,
ਹਾਂਜੀ।
ਉਹਨਾਂ ਦੇ ਬਾਬਤ ਪੱਖ ਲੈਣਾ ਕਿ ਉਹਨਾਂ ਨੇ ਇਲਜ਼ਾਮ ਲਗਾਏ ਨੇ ਪਰਿਵਾਰ ਨੇ ਤੇ ਜਥੇਬੰਦੀ ਹੈ ਜੀ ਕਿਸਾਨ ਜਥੇਬੰਦੀ, ਉਹਨਾਂ ਦਾ ਕਹਿਣਾ ਕਿ ਜਾੜ੍ਹ ਦਾ ਆਪਰੇਸ਼ਨ ਕਰਵਾਉਣ ਗਏ ਸੀਗੇ, ਚੱਲ ਫਿਰ ਕੇ ਵਧੀਆ, ਪਰ ਉਸ ਤੋਂ ਬਾਅਦ ਉੱਠੇ ਨਹੀਂ ਜਦੋਂ ਤੁਸੀਂ ਆਪਰੇਸ਼ਨ ਕੀਤਾ ਜੀ।
ਨਹੀਂ ਜੀ, ਇਹ ਰੋਂਗ ਬੋਲ ਰਹੇ ਨੇ। ਜਾੜ ਦਾ ਆਪਰੇਸ਼ਨ ਕਰਾਉਣ, ਤੁਸੀਂ ਮੈਨੂੰ ਇੱਕ ਦੱਸੋ ਵੀ ਜਾੜ ਦਾ ਆਪਰੇਸ਼ਨ ਕਰਾਉਣ ਵਾਸਤੇ ਕੋਈ ਰਾਤ ਨੂੰ ਬਾਰਾਂ ਵਜੇ ਆਏਗਾ?
ਜੀ। ਜੀ।
ਰਾਤ ਨੂੰ ਬਾਰਾਂ ਵਜੇ ਸਾਡੇ ਕੋਲ ਪੇਸ਼ੈਂਟ ਐਡਮਿਟ ਹੋਇਆ ਔਰ ਸਾਡਾ ਹਸਪੀਟਲ ਹੈ, ਦੰਦਾਂ ਦਾ ਹਸਪਤਾਲ ਨਹੀਂ ਹੈ।
ਜੀ। ਜੀ।
ਜਾੜ ਦਾ ਆਪਰੇਸ਼ਨ ਕਰਵਾਉਣ ਨਾ ਹੀ ਉਹ ਜਾੜ ਦਾ ਆਪਰੇਸ਼ਨ ਕਰਾਉਣਾ ਹੈ, ਨਾ ਹੀ ਕੋਈ ਉੱਦਾਂ ਦਾ ਕੁਝ ਸੀਗਾ।
ਹੂੰ।
ਉਹ ਪੇਸ਼ੈਂਟ ਦੇ ਐਬਸੈਸ ਸੀਗਾ, ਸਾਰੇ ਰੇਸ਼ਾ ਭਰਿਆ ਹੋਇਆ ਸੀ ਫੇਸ ਤੇ, ਉਸ ਵਾਸਤੇ ਐਡਮਿਟ ਹੋਈ ਸੀ।
ਜੀ। ਠੀਕ ਹੈ, ਮਤਲਬ ਤੁਸੀਂ ਜਾੜ੍ਹ ਦਾ ਆਪਰੇਸ਼ਨ ਨਹੀਂ ਕੀਤਾ ਤੁਸੀਂ ਕਹਿ ਰਹੇ ਹੋ।
ਨਹੀਂ ਜੀ ਨਹੀਂ।
ਬਟ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ ਉਹਦੇ ਵਿੱਚ ਤੇ ਇਹੀ ਹੈ ਕਿ ਕੱਟ ਲੱਗੇ ਹੋਏ ਉਹਦੇ ਮੂੰਹ ਦੇ ਅੰਦਰ।
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਇਹੋ ਜਿਹਾ ਕੁਝ ਨਹੀਂ ਹੈ।
ਜੀ।
ਉਹਦੇ ਰੇਸ਼ਾ ਭਰਿਆ ਹੋਇਆ ਫੇਸ ਤੇ, ਸਾਰੇ ਤੇ ਰੇਸ਼ਾ ਭਰਿਆ ਹੋਇਆ ਔਰ ਉਹਦੇ ਚ ਜਾੜ ਦਾ ਕੋਈ ਨਾ ਹੀ ਸਾਡੇ ਕੋਲ ਸੀਗਾ, ਕਿਉਂਕਿ ਉਹ ਬੰਦਾ ਵੀ ਅਹ, ਸਾਡੇ ਕੋਲੋਂ ਚੌਵੀ ਤਰੀਕ ਨੂੰ ਇਹ ਖੁਦ ਲੈ ਕੇ ਗਏ ਨੇ ਇਹ ਗੱਲ ਕਹਿ ਕੇ ਕਿ ਅਸੀਂ ਬਿੱਲ ਨਹੀਂ ਪੇ ਕਰ ਸਕਦੇ, ਤੁਸੀਂ ਸਾਨੂੰ ਸਰਕਾਰੀ ਭੇਜ ਦਿਓ।
ਜੀ।
ਅਸੀਂ ਸਰਕਾਰੀ ਭੇਜਤਾ ਔਰ ਸਰਕਾਰੀ ਦੇ ਵਿੱਚ ਵੀ ਉੱਥੋਂ ਇਹ, ਅਹ, ਉਹਨਾਂ ਨੇ ਡਿਸਚਾਰਜ ਨਹੀਂ ਕੀਤਾ।
ਜੀ। ਠੀਕ ਹੈ।
ਉੱਥੋਂ ਵੀ ਇਹੀ ਗੱਲ ਕਹਿ ਕੇ ਡਿਸਚਾਰਜ ਕਰਵਾ ਕੇ ਲਿਆਏ ਵੀ ਅਸੀਂ ਪੈਸੇ ਨਹੀਂ ਦੇ ਸਕਦੇ ਤੇ ਤੁਸੀਂ ਸਾਨੂੰ ਡਿਸਚਾਰਜ ਦੇ ਦਿਓ।
ਹੂੰ।
ਤੇ ਘਰ ਆਉਣ ਤੋਂ ਬਾਅਦ ਅੱਠ ਦਿਨ ਤਾਂ ਐਡਮਿਟ ਉਸ ਤੋਂ ਬਾਅਦ ਉੱਥੇ ਰਿਹਾ ਜੀ।
ਮਤਲਬ ਤੁਹਾਡੀ ਜਿਹੜੀ ਹਸਪੀਟਲ ਦੇ ਵਿੱਚ ਕੋਈ ਸਰਜਰੀ ਨਹੀਂ ਹੋਈ ਇਹਨਾਂ ਦੀ?
ਸਰ- ਕੋਈ ਜਾੜ ਦੀ ਸਰਜਰੀ ਨਹੀਂ ਹੋਈ ਜੀ।
ਅੱਛਾ, ਕੋਈ ਹੋਰ ਹੋਈ ਹੈ ਕੋਈ ਸਰਜਰੀ ਜਾੜ੍ਹ ਤੋਂ ਇਲਾਵਾ?
ਨਹੀਂ, ਸਰਜਰੀ ਨਹੀਂ ਜੀ, ਜਿਹੜਾ ਹੁਣ ਇਹਨਾਂ ਦੇ ਐਬਸੈਸ ਸੀਗਾ, ਜਿਹੜਾ ਰੇਸ਼ਾ ਭਰਿਆ ਹੋਇਆ ਹੈ, ਸਿਰਫ ਉਹ ਰੇਸ਼ਾ ਨਿਕਾਲਿਆ, ਹੋਰ ਕੁਝ ਨਹੀਂ ਹੋਇਆ।
ਜੀ। ਹਾਂਜੀ। ਠੀਕ ਹੈ, ਮਤਲਬ ਤੁਸੀਂ ਇਕੱਲਾ ਰੇਸ਼ਾ ਨਿਕਾਲਿਆ ਇਹਨਾਂ ਦਾ।
ਹਾਂਜੀ, ਕੋਈ ਸਰਜਰੀ ਕੋਈ ਨਹੀਂ ਹੁੰਦੀ ਚ, ਉਹ ਸਰਜਰੀ ਨਹੀਂ ਹੁੰਦੀ ਜੀ, ਅਸੀਂ ਉਹਨੂੰ ਸਰਜਰੀ ਕਹਿ ਹੀ ਨਹੀਂ ਸਕਦੇ ਆਪਾਂ।
ਓਕੇ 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 ਹਾਂ, ਇਹਨਾਂ ਦੇ ਇੱਕ ਹੋਰ ਇਲਜ਼ਾਮ ਨੇ ਕਿ ਜੀ ਤੁਸੀਂ ਮਤਲਬ ਕਈ ਪੱਤਰਕਾਰਾਂ ਨੂੰ ਡਰਾ ਰਹੇ ਹੋ, ਅ, ਜਥੇਬੰਦੀਆਂ ਨੂੰ ਨੋਟਿਸ ਭੇਜ ਕੇ ਕਿ ਆਵਾਜ਼ ਬੰਦ ਹੋ ਜਾਵੇ, ਦੋ ਲੱਖ ਰੁਪਏ ਦੀ ਆਫਰ ਵੀ ਦਿੱਤੀ ਹੈ ਪਰਿਵਾਰ ਨੂੰ ਕਿਸੇ ਰਾਹੀਂ ਤੁਸੀਂ।
ਬਿਲਕੁਲ ਨਹੀਂ ਜੀ, ਮੇਰੀ ਕੋਈ ਪਰਿਵਾਰ ਨਾਲ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੈ, ਨਾ ਮੈਂ ਪਰਿਵਾਰ ਨੂੰ ਅੱਜ ਤੱਕ ਕੋਈ ਗੱਲ ਪਹੁੰਚੀ ਮੇਰੀ, ਨਾ ਹੀ ਕੋਈ ਮੇਰੇ ਕੋਲ ਆਇਆ।
ਜੀ।
ਔਰ ਜਿਹੜੀ ਪੱਤਰਕਾਰ ਦੀ ਤੁਸੀਂ ਗੱਲ ਕਰ ਰਹੇ ਹੋ, ਉਸ ਪੱਤਰਕਾਰ ਨੇ ਲਾਈਵ ਚਲਾਇਆ ਆ ਕੇ ਬਾਹਰ, ਗੁਰਲਾਲ ਸਿੰਘ ਬਰੋਲਾ ਨੇ।
ਜੀ। ਜੀ।
ਲਾਈਵ ਚਲਾਉਣ ਤੋਂ ਬਾਅਦ ਹੁਣ ਤੁਸੀਂ ਅਹ, ਅਗਰ ਪੱਤਰਕਾਰੀ ਹੈ ਤਾਂ ਪੱਤਰਕਾਰ ਦੇ ਵਿੱਚ ਦੂਜੇ ਬੰਦੇ ਦਾ ਵਰਜ਼ਨ ਲਗਾਉਣਾ ਤਾਂ ਬਹੁਤ ਜ਼ਰੂਰੀ ਹੈ।
ਜੀ। ਜੀ ਜੀ ਜੀ।
ਮੇਰੇ ਕੋਲ ਆ ਕੇ ਮੇਰੇ ਆਫਿਸ ਦੇ ਵਿੱਚ ਵਰਜ਼ਨ ਲਿਆ, ਮੇਰੇ ਕੋਲ ਉਹਦੀ ਵੀਡੀਓ ਪਈ ਹੈ, ਰਿਕਾਰਡਿੰਗ ਪਈ ਹੈ, ਸਾਰਾ ਕੁਝ ਪਿਆ।
ਜੀ।
ਜਿਹੜਾ ਮੇਰਾ ਵਰਜ਼ਨ ਲਿਆ ਗਿਆ, ਉਸ ਪੱਤਰਕਾਰ ਵੱਲੋਂ ਕਿਤੇ ਵੀ ਚਲਾਇਆ ਨਹੀਂ ਗਿਆ।
ਜੀ। ਠੀਕ ਹੈ।
ਜਦੋਂ ਚਲਾਇਆ ਨਹੀਂ ਗਿਆ ਤਾਂ ਮੈਂ ਉਹਨਾਂ ਨੂੰ ਤੱਕ ਅਪਰੋਚ ਕੀਤੀ ਵੀ ਤੁਸੀਂ ਮੇਰਾ ਵਰਜ਼ਨ ਕਿਉਂ ਨਹੀਂ ਚਲਾਇਆ?
ਜੀ।
ਤਾਂ ਉਹਦਾ ਰਿਪਲਾਈ ਇਹ ਸੀਗਾ ਵੀ ਬਾਕੀ ਪੱਤਰਕਾਰਾਂ ਨੇ ਚਲਾਤਾ, ਤੇ ਮੈਂ ਕਿਹਾ ਮੈਂ ਕੀ ਚਲਾ ਕੇ ਲੈਣਾ ਫਿਰ।
ਹੂੰ।
ਇਹ ਕੋਈ ਗੱਲ, ਇਹ ਜਵਾਬ ਥੋੜੀ ਨਾ ਜੀ ਕੋਈ
ਜੀ ਬਿਲਕੁਲ।
ਵੀ ਤੇਰੇ ਵਿਊਵਰਸ ਤੇਰੇ ਅਲੱਗ ਨੇ, ਬਾਕੀ ਪੱਤਰਕਾਰਾਂ ਦੇ ਵਿਊਵਰਸ ਅਲੱਗ ਨੇ।
ਠੀਕ।
ਤਾਂ ਮੈਂ ਉਹਨਾਂ ਨੂੰ ਇਸ ਕਰਕੇ ਨੋਟਿਸ ਭੇਜਿਆ ਕਿ ਜਦੋਂ ਤੁਸੀਂ ਮੇਰੇ ਤੋਂ ਮੇਰਾ ਵਰਜ਼ਨ ਲਿਆ ਤਾਂ ਉਹਨੂੰ ਚਲਾਉਣਾ ਤੁਹਾਡਾ ਫਰਜ਼ ਬਣਦਾ ਸੀ।
ਹੂੰ। ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਪੱਖ ਦੇਣ ਦੇ ਲਈ।
Thank you.
Okay ਜੀ, thank you.